ਰੈਡੀ। ਸੇਵਾ ਮੁਕਤ ਹੋ ਚੁੱਕੇ ਮੇਰੇ ਸਹਿਕਰਮੀ ਮਿੱਤਰ ਦਾ ਫ਼ੋਨ ਵੱਜਿਆ। ਮੈਂ ਦੁਬਿਧਾ ਵਿੱਚ ਪੈ ਗਿਆ। ਕੋਈ ਸਵਾਰਥ ਹੋਣਾ। ਇਹ ਸੋਚ ਮੈਂ ਫ਼ੋਨ ਉਂਜ ਹੀ ਵੱਜਦਾ ਰਹਿਣ ਦਿੱਤਾ। ਪਿਛਲੇ 3 ਕੁ ਦਹਾਕਿਆਂ ਤੋਂ ਮੇਰੇ ਇਸ ਮਿੱਤਰ ਨਾਲ ਮੇਰਾ ਸਹਿਚਾਰ ਰਿਹਾ ਹੈ। ਮੇਰੇ ਤੋਂ 6 ਕੁ ਮਹੀਨੇ ਪਹਿਲਾਂ ਹੀ ਸੇਵਾ ਮੁਕਤ ਹੋਇਆ ਹੈ। ਹੁਣ ਮੈਂ ਵੀ ਸੇਵਾ ਮੁਕਤ ਹਾਂ। ਅਸੀਂ ਇਕੱਠਿਆਂ ਐਮ.ਏ., ਐਮ.ਫਿਲ ਕੀਤੀ ਹੈ। ਇੱਕੋ ਦਿਨ ਕਾਲਜ ਵਿੱਚ ਜੁਆਇਨ ਵੀ ਕੀਤਾ। ਅਸਲ ਵਿੱਚ ਮੈਂ ਸਾਹਿਤ ਦਾ ਵਿਦਿਆਰਥੀ ਹੋਣ ਕਾਰਨ ਸ਼ੁਰੂ ਤੋਂ ਹੀ ਪਾਤਰਾਂ ਦੀ ਮਾਨਸਿਕਤਾ ਖੋਜਣ ਦਾ ਜਜ਼ਬਾ ਰੱਖਦਾ ਰਿਹਾ ਹਾਂ। ਅੰਦਰੋਂ ਬਾਹਰੋਂ ਇੱਕ ਹੋ ਵਿਚਰਨਾ ਮੇਰੀ ਫਿਤਰਤ ਰਹੀ ਹੈ। ਮੇਰਾ ਇਹ ਮਿੱਤਰ ਪਹਿਲਾਂ ਸਾਇੰਸ ਦਾ ਵਿਦਿਆਰਥੀ ਰਿਹਾ ਹੈ। ਫਿਰ ਮੇਰੇ ਨਾਲ ਸਾਹਿਤ ਦੀ ਐਮ.ਏ. ਕੀਤੀ। ਨਿੱਕੀ-ਨਿੱਕੀ ਗੱਲ ਨੂੰ ਮਨ ਦੀਆਂ ਨੁੱਕਰਾਂ ਵਿੱਚੋਂ ਲੁਕੋ ਰੱਖਣਾ ਇਸ ਦੀ ਆਦਤ ਦਾ ਪਹਿਲਾ ਹਿੱਸਾ ਹੈ। ਜਮਾਤੀ ਹੋਣ ਕਰਕੇ ਮੈਂ ਇਸ ਦੀਆਂ ਮਾਨਸਿਕ ਠੇਸ ਪਹੁੰਚਾਉਣ ਵਾਲੀਆਂ ਗੱਲਾਂ ਨੂੰ ਦਿਲ ਉੱਤੇ ਘੱਟ ਹੀ ਲਾਇਆ ਹੈ। ਦੋਸਤ ਦੀ ਪਰਿਭਾਸ਼ਾ ਨੂੰ ਕਾਇਮ ਰੱਖਿਆ ਹੈ। ਇਸ ਮਿੱਤਰ ਦਾ ਲੰਬਾ ਸਮਾਂ ਤੈਅ ਕਰ ਕਾਲਜ ਆਉਣਾ, ਜਮਾਤਾਂ ਲਗਾਉਣੀਆਂ, ਫਿਰ ਵਾਪਸ ਜਾ ਕੇ ਘਰ ਦੇ ਪਸ਼ੂ ਡੰਗਰ ਸਾਂਭਣੇ ਆਦਿ ਕਾਰਨ ਕਰਕੇ ਬਾਕੀਆਂ ਲਈ ਵੀ ਹਮਦਰਦੀ ਦਾ ਪਾਤਰ ਬਣਿਆ ਰਿਹਾ ਹੈ। ਮੇਰੀ ਸਰਕਾਰੀ ਨੌਕਰੀ ਕਰਦੀ ਬੀਵੀ ਮੈਨੂੰ ਕਈ ਵਾਰ ਕਹਿ ਚੁੱਕੀ ਹੈ। ਰੈਡੀ। ਤੁਹਾਡੇ ਦਿਲ ਨਾਲ ਜੁੜੇ ਮਿੱਤਰ ਤਾਂ ਬਾਹਰ ਜਾ ਚੁੱਕੇ, ਹੁਣ ਆਪਣੇ ਇਸ ਦੋਸਤ ਨਾਲ ਨਾ ਵਿਗਾੜਿਓ, ਇਸ ਨਾਲ ਲੰਬੀ ਪੁਗਾਓ। ਮੈਂ ਵੀ ਆਪਣੀ ਆਦਤ ਮੁਤਾਬਿਕ ਹਰ ਔਖੇ-ਸੌਖੇ ਸਮੇਂ ਇਸ ਮਿੱਤਰ ਦੀ ਮਦਦ ਲਈ ਤੁਰਿਆ ਰਹਿੰਦਾ ਹਾਂ। ਇਹ ਵੀ ਕਿਤੇ-ਕਿਤੇ ਮੇਰੀ ਸਹਾਇਤਾ ਕਰਦਾ ਰਿਹਾ ਹੈ।
ਸਮੇਂ ਨਾਲ ਮੇਰੇ ਤਿੰਨੇ ਬੱਚੇ ਕੈਨੇਡਾ ਚਲੇ ਗਏ ਅਤੇ ਉੱਥੋਂ ਦੇ ਨਾਗਰਿਕ ਬਣ ਗਏ ਹਨ। ਮੈਂ ਵੀ ਵੈਨਕੂਵਰ ਕਈ ਦਫ਼ਾ ਜਾ ਆਇਆ ਹਾਂ। ਬੱਚਿਆਂ ਦੀ ਮਾਨਸਿਕਤਾ ਨੂੰ ਸਮਝਦਿਆਂ ਜਦ ਵੀ ਕੈਨੇਡਾ ਤੋਂ ਆਇਆ ਜਾਂ ਬੱਚੇ ਆਏ, ਕੈਂਡੀਆਂ, ਚਾਕਲੇਟ ਹਮੇਸ਼ਾ ਲਿਆਉਂਦੇ ਰਹੇ। ਮੈਂ ਉਚੇਚੇ ਤੌਰ ਉੱਤੇ ਦੋ ਹਿੱਸੇ ਕੈਂਡੀਆਂ ਦੇ ਕਰ ਆਪਣੇ ਇਸ ਮਿੱਤਰ ਨੂੰ ਦਿੰਦਾ ਰਿਹਾ ਹਾਂ। ਇਸ ਦੀਆਂ ਬੱਚੀਆਂ ਕੈਂਡੀਆਂ ਲੈ ਬੜੀਆਂ ਖੁਸ਼ ਹੁੰਦੀਆਂ ਰਹੀਆਂ ਹਨ। ਮੈਂ ਜਿੰਨੀ ਵਾਰੀ ਵੀ ਉਸ ਦੇ ਘਰ ਗਿਆ, ਇੱਕ ਛੋਟੀ ਬੱਚੀ ਮੈਨੂੰ ਚਾਹ-ਪਾਣੀ ਪਿਆਉਂਦੀ ਅਕਸਰ ਨਜ਼ਰ ਆਈ। "ਯਾਰ, ਇਹ ਬੇਟੀ ਪ੍ਰਾਹੁਣੀ ਆਈ?" ਪਹਿਲੀ ਵਾਰ ਦੇਖ ਮੈਂ ਆਪਣੇ ਦੋਸਤ ਨੂੰ ਪੁੱਛਿਆ ਸੀ। "ਇਹ ਧੀ ਮੇਰੇ ਵੱਡੇ ਭਰਾ ਦੀ ਆ, ਪਿੰਡ ਵਾਲੇ ਦੀ। ਮੈਨੂੰ ਪਾਪਾ ਕਹਿੰਦੀ ਆ। ਇੱਥੇ ਮੇਰੇ ਕੋਲ ਰਹਿੰਦੀ ਹੈ।" ਸੰਤੋਖ ਸਿੰਘ ਇਹ ਗੱਲ ਕਰ ਸਪੱਸ਼ਟ ਹੋ ਗਿਆ ਸੀ। "ਧੀਏ, ਮੈਨੂੰ ਤਾਂ ਪਤਾ ਨਹੀਂ, ਮੈਂ ਕੈਂਡੀਆਂ ਦੇ ਤਿੰਨ ਹਿੱਸੇ ਲਿਆਇਆ ਕਰੂੰ ਹੁਣ।" ਉਹ ਧੀ ਬਹੁਤ ਖੁਸ਼ ਹੋਈ। ਫਿਰ ਮੈਂ ਜਿੰਨੀ ਵਾਰ ਵੀ ਗਿਆ, ਵਿਦੇਸ਼ੀ ਚਾਕਲੇਟ, ਟਾਫ਼ੀਆਂ ਆਦਿ। ਇੱਕ ਭਾਈ ਵੈਨਕੂਵਰ ਕਰ ਲਿਓ, ਔਂਕੜ ਬੋਲਿਆ ਸੀ ਕੁਵਰ, ਤੇ ਉਹ ਤੋਂ ਬਾਅਦ ਲਈ ਲਿਖ ਲਿਓ।